ਇਕੱਲਾ ਹੀ ਸਾਡੇ ਬੇਟਾ ਸੀ, ਭਤੀਜਾ ਸਾਡਾ, ਬੜੇ ਲਾਡਾਂ ਚਾਵਾਂ ਨਾਲ ਪਾਲਿਆ ਸੀਗਾ ਮਾਪਿਆਂ ਨੇ। ਕੁਛ ਹਾਲਾਤ ਇਹੋ ਜਿਹੇ ਹੋ ਗਏ ਘਰ ਦੇ ਵੀ ਜਦੋਂ ਕੋਈ ਨਾ ਹਿਸਾਬ 'ਚ ਗੱਲ ਆਈ, ਖੇਤੀ ਵੀ ਦੇਖ ਲਈ, ਇੱਕ ਪੈਂਟ ਵੀ ਲੈ ਕੇ ਦੇਖ ਲਈ, ਸਭ ਕੰਮ ਕਰ ਕਰ ਦੇਖ ਲਏ। ਉਹ ਕਹਿੰਦਾ ਸਾਡੇ ਪਰਿਵਾਰ ਨਾਲ ਉਹਨੇ ਰਾਇ ਕਰੀ ਵੀ ਜਿਵੇਂ ਲੋਕ ਕਮਾਈਆਂ ਕਰਦੇ, ਆਪਾਂ ਵੀ ਕਰ ਲਈਏ। ਭੇਜਿਆ ਤਾਂ ਬਾਈ ਜੀ ਕਮਾਈ ਵਾਸਤੇ ਸੀਗਾ। ਅੱਜ ਤੁਸੀਂ ਸਾਡੇ ਹਾਲਾਤ ਦੇਖ ਲਓ, ਇੰਨਾ ਬੁਰਾ ਹਾਲ ਹੋਇਆ ਪਿਆ। ਉਹਨੂੰ ਦੇਖਣ ਵਾਸਤੇ ਇੰਨੇ ਉਤਾਵਲੇ ਆ, ਪਰਿਵਾਰ ਸਾਰਾ ਕੋਈ ਹਸਪਤਾਲ ਪਿਆ ਜੀ, ਕੋਈ ਕਿਤੇ ਪਿਆ ਗਾ। ਮੰਨ ਕੇ ਚਲੋ ਸਾਰਿਆਂ ਦਾ ਬੁਰਾ ਹਾਲ ਹੈ। ਜੇ ਨਾ ਸਾਡਾ ਬੱਚਾ ਸਾਨੂੰ ਜਲਦੀ ਮਿਲੇ, ਸਾਨੂੰ ਇਹ ਨਹੀਂ ਪਤਾ ਵੀ ਇੱਕ ਅੱਧੇ ਨੂੰ ਕੋਈ ਹੋਰ ਦਿੱਕਤ ਆ ਜਾਵੇ, ਕੋਈ ਅਟੈਕ ਹੋ ਜਾਵੇ ਜਾਂ ਕੁਛ ਵੀ। ਇੰਨੇ ਵੀ ਅਸੀਂ ਸਰਕਾਰ ਮੂਹਰੇ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੀ ਮਦਦ ਕਰੋ, ਵੀ ਸਾਡਾ ਬੱਚਾ ਸਾਨੂੰ ਦਿਖਾ ਦਿਓ।
ਸਾਡਾ ਬੇਟਾ ਸੀਗਾ ਜੀ, ਤਿੰਨ ਮਹੀਨੇ ਪਹਿਲਾਂ ਗਿਆ ਸੀਗਾ ਜੀ ਇੱਥੋਂ ਕੰਮ ਕਰਨ ਵਾਸਤੇ। ਉੱਥੋਂ ਬਾਅਦ ਉੱਥੇ ਡਾਕਟਰ ਸਾਹਿਬ ਨੇ ਫੋਨ ਲਾਇਆ ਹਸਪਤਾਲ ਦੇ ਵਿੱਚੋਂ ਵੀ ਇਹਨਾਂ ਦੀ ਡੈਥ ਹੋ ਗਈ ਜੀ ਉੱਥੇ, ਵੀ ਇਹਨਾਂ ਪੋਸਟਮਾਰਟਮ ਕਰਕੇ ਭੇਜਾਂਗੇ ਅਸੀਂ। ਅਸੀਂ ਪੁੱਛਿਆ ਵੀ ਕੀ ਕਾਰਨ ਹੋ ਗਈ, ਉਹ ਕਹਿੰਦੇ ਵੀ ਉੱਥੇ ਕੋਈ ਗੈਸ ਫਟ ਗਈ ਜੀ ਅੰਦਰ ਰੈਸਟੋਰੈਂਟ ਦੇ ਵਿੱਚ।
ਹੂੰ।
ਅਤੇ ਉਹ ਕਹਿੰਦੇ ਵੀ ਇੱਥੇ ਕੀ ਕਰਨ ਆਇਆ ਸੀਗਾ ਜੀ? ਮੈਂ ਕਿਹਾ ਇੱਥੇ ਲੇਬਰ ਦੇ ਤੌਰ 'ਤੇ ਕੰਮ ਕਰਨ ਆਇਆ ਸੀ ਜੀ। ਆਹ ਗੱਲ ਹੋਈ ਜੀ ਉਹਨਾਂ ਨਾਲ।
ਕਿੰਨੇ ਬੱਚੇ ਨੇ ਤੁਹਾਡੇ ਤੇ ਅਹ, ਕਿੰਨਾ ਕੁ ਖਰਚਾ ਕਰਕੇ ਬਾਹਰ ਭੇਜਿਆ ਸੀ?
ਦੋ ਬੱਚੇ ਨੇ ਜੀ, ਇੱਕ ਛੋਟੀ ਗੁੱਡੀ ਹੈ ਜੀ, ਵੱਡਾ ਮੁੰਡਾ ਜੀ।
ਇਹ ਹਰਵਿੰਦਰ ਇਕੱਲਾ ਹੀ?
ਹਾਂਜੀ, ਇਕੱਲਾ ਹੀ ਹੈ ਜੀ, ਵੱਡਾ ਹੀ ਹੈ ਜੀ, ਇਹ ਤੋਂ ਛੋਟੀ ਗੁੱਡੀ ਹੈ ਜੀ।
ਕਿੰਨਾ ਕੁ ਖਰਚਾ ਹੋ ਗਿਆ ਸੀਗਾ ਬਾਹਰ ਭੇਜਣ ਵਾਸਤੇ?
ਖਰਚਾ ਸਾਥੋਂ ਚਾਰ ਲੱਖ ਰੁਪਇਆ ਲੈ ਕੇ ਗਿਆ ਸੀਗਾ ਜੀ ਇਹ।
ਹੂੰ।
ਕਹਿੰਦਾ ਵੀ ਕੁਛ ਖਰਚਾ ਉੱਥੋਂ ਏਜੰਟ ਰਾਹੀਂ ਕਰੀ ਜਾਵੇ, ਮੈਂ ਕਮਾ ਕੇ ਦੇਊਂਗਾ।
ਹੂੰ।
ਉਹਦਾ ਨਹੀਂ ਪਤਾ ਵੀ ਕਿਵੇਂ ਕੁਛ ਕੀਤਾ ਉੱਥੇ ਕਮਾਈ ਦਾ, ਕਿਵੇਂ ਨਹੀਂ ਉਹਨਾਂ ਨੇ।
ਹੂੰ।
ਅਤੇ ਆਪਾਂ ਨੂੰ ਫੋਨ 'ਤੇ ਗੱਲ ਆਉਂਦੀ ਜਾਂਦੀ ਰਹਿੰਦੀ ਸੀਗੀ ਜੀ, ਰੋਜ਼ ਮੈਸੇਜ ਵੀ ਕਰਦਾ ਰਹਿੰਦਾ ਸੀਗਾ ਵੀ ਹੁਣ ਆਏ ਠੀਕ ਆ, ਮੈਂ ਆਹ ਕੰਮ ਕਰਦਾ, ਹੁਣ ਆਹ ਕਰਦਾ।
ਹੂੰ। ਤੁਹਾਡੀ ਕਦੋਂ ਗੱਲ ਹੋਈ ਸੀ ਲਾਸਟ ਵਾਰ?
ਸ਼ੁੱਕਰਵਾਰ ਨੂੰ ਹੋਈ ਸੀ।
ਕੀ ਕਹਿੰਦਾ ਸੀ?
ਸ਼ੁੱਕਰਵਾਰ ਨੂੰ ਤਾਂ ਉਹਨੇ ਬਸ ਆਹੀ ਹਾਲ ਚਾਲ ਘਰ ਦਾ ਵੀ ਕੀ ਕਰਦੇ ਹੋ ਤੁਸੀਂ, ਮੈਂ ਕਿਹਾ ਮੈਂ ਰੇਹ ਸਿੱਟੀ ਜਾਂਦਾ ਖੇਤਾਂ। ਕਹਿੰਦਾ ਕਿ ਮੈਨੂੰ ਕਣਕ ਦਿਖਾ ਦੇ। ਮੈਂ ਮੈਨੂੰ ਤਾਂ ਵੀਡੀਓ ਕਾਲ ਤਾਂ ਲਾਉਣੀ ਲਾਉਣੀ ਨਹੀਂ ਆਉਂਦੀ। ਕਹਿੰਦਾ ਚੱਲ ਮੈਂ ਫੇਰ ਲਾ ਕੇ ਕਰੂੰ ਗੱਲ, ਮੇਰਾ ਕੰਮ ਦਾ ਟਾਈਮ ਆ, ਕਹਿੰਦਾ ਮੈਂ ਕੰਮ 'ਤੇ ਜਾਂਦਾ।
ਕਿੰਨੀ ਕੁ ਜ਼ਮੀਨ ਸੀ ਤੁਹਾਡੇ ਕੋਲੇ, ਕਿਉਂ ਹਰਵਿੰਦਰ ਨੂੰ ਬਾਹਰ ਭੇਜਣਾ ਪਿਆ ਆਪਾਂ ਨੂੰ?
ਜ਼ਮੀਨ ਤਾਂ ਜੀ ਸਾਡੇ ਕੋਲ ਹੈਗੇ ਨੌ ਕਿੱਲੇ, ਨੌ ਕਿੱਲੇ ਰਸੀਲੇ ਨੇ ਜੀ। ਪੈਲੀ ਇੰਨੀ ਹੁੰਦੀ ਨਹੀਂ, ਕੰਮ ਕਰਨ ਵਾਸਤੇ ਭੇਜਿਆ ਸੀਗਾ ਵੀ ਕਰਜ਼ਾ ਕੁਰਜ਼ਾ ਖਾਸਾ ਦੇਣਾ ਵੀ ਚੱਲ ਮੈਂ ਕੁੜੀ ਦਾ ਵਿਆਹ ਕਰਨਾ ਵੀ ਕਰ ਦਿਆਂਗੇ ਜੀ, ਚਾਰ ਰੁਪਈਏ ਆ ਜਾਣਗੇ।
ਹੂੰ। ਅੱਛਾ, ਹਰਵਿੰਦਰ ਦੀ ਡੈੱਡ ਬੋਡੀ ਲਿਆਉਣ ਵਾਸਤੇ ਹੁਣ ਤੁਸੀਂ ਕਿਹਨੂੰ ਅਪੀਲ ਕੀਤੀ ਹੈ, ਕੋਈ ਅਹ, ਕਿਸ ਤਰ੍ਹਾਂ ਦਾ ਹੈਗਾ?
ਇੱਥੇ ਪੰਜਾਬ ਸਰਕਾਰ ਮੂਹਰੇ ਅਪੀਲ ਕੀਤੀ ਹੈ ਵੀ ਸਾਡੀ ਡੈੱਡ ਬੋਡੀ ਮੰਗਵਾ ਦਿਓ, ਸਾਡੇ ਕੋਲ ਖ- ਖਰਚਾ ਕਰਨ ਨੂੰ ਹੈ ਨਹੀਂ ਜੀ ਨਾ।
ਹੂੰ।
ਜੋ ਖਰਚਾ ਹੈਗਾ ਜੀ ਲਿਮਟਾਂ ਲੁਮਟਾਂ ਕਰਾ ਕੇ ਹੁਣ ਭੇਜਿਆ ਜੀ।
ਕੋਈ ਭਾਰਤ ਸਰਕਾਰ ਨੂੰ ਵੀ ਆਪਾਂ ਕੋਈ ਐਫੀਡੈਵਿਟ ਵਗੈਰਾ ਭੇਜਿਆ ਗਾ ਵੀ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਲਿਆਂਦੀ ਹੈ?
ਹਾਂਜੀ ਹਾਂਜੀ, ਭਾਰਤ ਸਰਕਾਰ ਨੂੰ ਭੇਜਿਆ ਆਪਾਂ ਨੇ ਵੀ ਸਾਡੀ ਮਦਦ ਕਰੀ ਜਾਵੇ ਜਿੰਨੀ ਵੀ ਹੋ ਸਕਦੀ ਹੈ, ਡੈੱਡ ਬੋਡੀ ਘਰੇ ਭੇਜੀ ਜਾਵੇ ਸਾਡੀ।
ਇਹ ਤਾਂ ਦੇਖੋ ਜੀ, ਸਾਨੂੰ ਤਾਂ ਹੁਣ ਜਵਾਕ ਜਿਹੇ ਨੇ, ਇੱਧਰੋਂ ਰਿਸ ਲਾਈ ਪਈ ਆ ਸਰਕਾਰ ਨੇ, ਭੇਜੀ ਜਾਂਦੇ ਹਾਂ। ਹਾਲਤ ਘਰ ਦੀ ਬਹੁਤ ਮਾੜੀ ਹੈ, ਵਾਹਣ ਵੀ ਕਮਜ਼ੋਰ ਆ, ਰੇਸ ਲਗਾ ਮਿੱਟੀ ਮੁੱਟੀ ਚੱਕੇ ਝੋਨਾ ਮਸਾਂ ਜਿਹਾ ਹੋਣ ਲੱਗਿਆ ਸੀ, ਕੁਛ ਮਾੜਾ ਰਹਿ ਗਿਆ। ਇੱਕ ਗੁੱਡੀ ਹੈ ਛੋਟੀ, ਇਹ ਬਸ ਵੀ ਆਪਦਾ ਕਾਰੋਬਾਰ ਚੱਲੂਗਾ, ਦਸ ਰੁਪਈਏ ਬਾਹਰੋਂ ਕਮਾ ਕੇ ਭੇਜੂਗਾ ਮੁੰਡਾ। ਗਾਹਾਂ ਹੁਣ ਦੇਖੋ ਉੱਥੇ ਕਹਿੰਦੇ ਗੈਸ ਗੂਸ ਫੈਲ ਗਈ। ਫੋਨ ਆਇਆ ਬਾਈ ਕੋਲੇ ਕੱਲ੍ਹ ਸ਼ਾਮ ਨੂੰ ਡਾਕਟਰ ਦਾ, ਕਹਿੰਦੇ ਗੈਸ ਫੈਲ ਗਈ ਭਾਈ, ਮੌਤ ਹੋ ਚੁੱਕੀ ਹੈ। ਇਹੀ ਗੱਲ ਸੁਣੀ ਹੈ ਜੀ।
ਕਿੰਨੀ ਕੁ ਉਮਰ ਸੀ ਹਰਵਿੰਦਰ ਦੀ? ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਉਮਰ ਤਾਂ ਛੋਟੀ ਸੀ ਜੀ, ਸਤਾਈ ਅਠਾਈ ਸਾਲ ਦਾ ਸੀ ਬੱਚਾ।
ਹੂੰ।
ਹੈਂ, ਵਧੀਆ ਸਾਡੇ ਨਾਲ ਉੱਥੇ ਹੱਸਦਾ ਖੇਡਦਾ। ਇੱਧਰ ਮਾਰੂ ਵਾਹਣ ਸਾਡੇ, ਕੌੜਾ ਪਾਣੀ ਹੈ ਆਹ ਥਰਮਲ ਵਾਲੇ ਪਾਸੇ, ਇੱਧਰ ਹੀ ਵਾਹਣ ਇਹਨਾਂ ਦਾ। ਇਸੇ ਕਰਕੇ ਉਹਨੇ ਆਪਦਾ ਕੋਈ ਗਲ ਫਾਹਾ ਲੈਤਾ ਪਹਿਲਾਂ, ਇੱਧਰੋਂ ਲਿਫਟਾਂ ਲੁਫਟਾਂ ਕਰਾਈਆਂ, ਘਰ ਦਾ ਦੇਖ ਲਓ ਪੱਲੀਆਂ ਲਾ ਕੇ ਟਾਈਮ ਪਾਸ ਕਰ ਰਹੇ ਆ। ਹੈਂ, ਵੀ ਚੱਲ ਦਸ ਰੁਪਈਏ ਲਾਵਾਂਗੇ ਕੁੜੀ ਦਾ ਕੋਈ ਵਿਚਾਰੀ ਦਾ ਵਿਆਹ ਕਰਾਂਗੇ। ਇਹੀ ਗੱਲ ਬਾਤ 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 ਹੈ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਹਾਂ ਜੀ ਵੀ ਇਹ ਜਿਹੜਾ ਹੁਣ ਕਰਜ਼ਾ ਵਿਚਾਰੇ ਦੇ ਸਿਰ ਚੜ੍ਹਿਆ, ਨਾ ਤਾਂ ਉਹਦੀ ਮਦਦ ਕਰੀ ਜਾਵੇ, ਨਾ ਸਾਡਾ ਜਵਾਕ ਪਿੰਡ ਖੋਖਰ ਖੁਰਦ ਵਿੱਚ ਉਹਦੀ ਡੈੱਡ ਬੋਡੀ ਭੇਜੀ ਜਾਵੇ। ਆਪਦੇ ਕੋਲੋਂ ਖਰਚਾ ਕਰੇ, ਸਾਡੇ ਕੋਲ ਕੁਛ ਨਹੀਂ, ਬਹੁਤ ਖਰਚਾ ਜੀ ਚੜ੍ਹਿਆ ਪਿਆ।